ਦੋਸਤੋ, ਇੱਕ ਵਾਰੀ ਕੀ ਹੁੰਦਾ ਨਾ, ਇੱਕ ਮੁਟਿਆਰ ਦਾ ਵਿਆਹ ਨਾ ਇੱਕ ਅਜਿਹੇ ਘਰ ਹੋ ਜਾਂਦਾ ਗਾ ਜਿੱਥੇ ਉਹਦੀ ਸੱਸ ਆਪਣੀ ਨੂੰਹ ਤੋਂ ਸਿਰਫ ਬੱਚਾ ਚਾਹੁੰਦੀ ਆ, ਬੱਚੀ ਨਹੀਂ ਚਾਹੁੰਦੀ। ਮਤਲਬ ਉਹ ਚਾਹੁੰਦੀ ਆ ਕਿ ਮੇਰੇ ਘਰ ਪੋਤਾ ਹੋਵੇ ਪਰ ਪੋਤੀ ਨਾ ਹੋਵੇ। ਉਹ ਇਸ ਕਰਕੇ ਵੀ ਇਸ ਸੋਚ ਤੋਂ ਜ਼ਿਆਦਾ ਪ੍ਰਭਾਵਿਤ ਹੁੰਦੀ ਹੈਗੀ ਕਿਉਂਕਿ ਉਸਦੇ ਘਰ ਕੋਈ ਕਿਸੇ ਬੇਟੀ ਨੇ ਜਨਮ ਨਹੀਂ ਲਿਆ ਹੁੰਦਾ। ਸੋ ਜਦੋਂ ਹੀ ਉਸਦੇ ਬੇਟੇ ਦਾ ਵਿਆਹ ਹੁੰਦਾ ਗਾ ਇੱਕ ਪੜ੍ਹੀ ਲਿਖੀ ਔਰਤ ਦੇ ਨਾਲ, ਤਾਂ ਜਦੋਂ ਉਹ ਸਮਾਂ ਪਾ ਕੇ ਗਰਭਵਤੀ ਹੁੰਦੀ ਆ ਤਾਂ ਉਹਦਾ ਮਨੋਰਥ ਸਿਰਫ ਇਸੇ ਗੱਲ 'ਤੇ ਕੰਮ ਕਰਦਾ ਗਾ ਵੀ ਮੇਰੀ ਨੂੰਹ ਕਿਤੇ ਕਿਸੇ ਕੁੜੀ ਨੂੰ ਜਨਮ ਨਾ ਦੇ ਦੇ, ਕਿਉਂਕਿ ਸਾਡੇ ਘਰ ਕੋਈ ਕੁੜੀ ਪੈਦਾ ਹੀ ਨਹੀਂ ਹੋਈ। ਅਤੇ ਉਹ ਉਹਦੀ ਜਿਹੜੀ ਸੱਸ ਆ ਗਈ, ਉਹ ਥੋੜ੍ਹੀ ਜਿਹੀ ਕਪਟੀ ਦਿਮਾਗ ਦੀ ਹੁੰਦੀ ਆ ਅਤੇ ਜਿਹੜੀ ਮੁਟਿਆਰ ਆ ਉਹ ਥੋੜ੍ਹੀ ਜਿਹੀ ਪੜ੍ਹੇ ਲਿਖੇ ਵਿਚਾਰਾਂ ਦੀ ਹੁੰਦੀ ਆ। ਉਹ ਜਦੋਂ ਹੀ ਉਹਦੀ ਸੱਸ ਉਹਨੂੰ ਕਹਿੰਦੀ ਹੈਗੀ ਵੀ ਮੈਨੂੰ ਤੇਰੇ ਤੋਂ ਬੇਟਾ ਚਾਹੀਦਾ, ਬੇਟੀ ਨਹੀਂ ਚਾਹੀਦੀ, ਯਾਨੀ ਕਿ ਪੋਤਾ ਚਾਹੀਦਾ, ਪੋਤੀ ਨਹੀਂ ਚਾਹੀਦੀ। ਉਹ ਕਹਿੰਦੀ ਆ, ਮਾਂ ਵੀ ਇਹ ਹੈ ਨਾ ਮੇਰੇ ਹੱਥ ਨਹੀਂ ਹੈਗਾ, ਵੀ ਇਹ ਸਭ ਪਰਮਾਤਮਾ ਦੀ ਦੇਣ ਆ ਗਈ, ਜਾਂ ਫਿਰ ਵਿਗਿਆਨ ਦੇ ਅਨੁਸਾਰ ਜਿਹੜਾ ਐਕਸ ਵਾਈ ਵਾਲਾ ਮੇਲ ਆ, ਜੇ ਉਹ ਉਹ ਹੁੰਦਾ ਗਾ ਤਾਂ ਹੋ ਸਕਦਾ ਫਿਰ ਮੇਰੇ ਬੱਚਾ ਬੱਚਾ ਵੀ ਹੋ ਜਾਏ, ਜਾਣੀ ਤੇਰੇ ਲਈ ਪੋਤਾ ਵੀ ਹੋ ਜਾਏ ਅਤੇ ਹੋ ਸਕਦਾ ਪੋਤੀ ਵੀ ਹੋ ਜਾਏ। ਪਰ ਉਹ ਕਹਿੰਦੀ ਵੀ ਤੂੰ ਮੇਰੇ ਸਾਹਮਣੇ ਜ਼ਬਾਨ ਨਾ ਲੜਾ, ਮੈਨੂੰ ਸਿਰਫ ਪੋਤਾ ਚਾਹੀਦਾ, ਪੋਤੀ ਨਹੀਂ ਚਾਹੀਦੀ। ਅਤੇ ਉਹ ਕਹਿੰਦੀ, ਉਹ ਉਹਦੇ ਨਾਲ ਬਹਿਸ ਕਰਦੀ ਰਹਿੰਦੀ ਆ। ਜਦੋਂ ਵੀ ਉਹ ਉਹਨੂੰ ਮਿਲਦੀ ਆ ਘਰ ਦੇ ਵਿੱਚ ਕਿਸੇ ਕੰਮ ਕਾਰ ਨੂੰ ਕਰਦੀ ਕਰਦੀ ਉਹਨੂੰ ਟੋਕ ਟਕਾਈ ਚੱਲਦੀ ਰਹਿੰਦੀ ਆ। ਅਤੇ ਉਹ ਇਹ ਗੱਲ ਦਾ ਜ਼ਿਕਰ ਜਿਹੜਾ ਹੈਗਾ ਉਹ ਆਪਣੇ ਪਤੀ ਨਾਲ ਵੀ ਕਰਦੀ ਆ ਵੀ ਹੈ ਨਾ ਵੀ ਮਾਤਾ ਇਸ ਗੱਲ ਨੂੰ ਬਹੁਤ ਜ਼ਿਆਦਾ ਬਹਿਸ ਕਰਦੀ ਆ ਵੀ ਇਹ ਹੈ ਨਾ ਆਪਣੇ ਦੋਵਾਂ ਦੇ ਹੱਥ ਤਾਂ ਹੈ ਨਹੀਂ ਗਾ, ਇਹ ਸਿਰਫ ਸੱਚੇ ਪਾਤਸ਼ਾਹ ਪਰਮਾਤਮਾ ਦੇ ਹੱਥ ਆ ਵੀ ਇੱਕ ਬੱਚਾ ਪੈਦਾ ਹੋ ਜੇ, ਹੈ ਨਾ। ਬਾਕੀ ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ ਅੱਜ ਦੇ ਸਮੇਂ ਦੇ ਵਿੱਚ ਵੀ ਅੱਜ ਦੇ ਸਮੇਂ ਦੇ ਵਿੱਚ ਇੱਕ ਬੱਚਾ ਪੈਦਾ ਕਰਨਾ ਵੀ ਬਹੁਤ ਮੁਸ਼ਕਿਲ ਦੀ ਗੱਲ ਆ ਗਈ, ਵੀ ਚਾਹੇ ਸਾਡੇ ਘਰ ਬੇਟਾ ਹੋਵੇ ਅਤੇ ਚਾਹੇ ਬੇਟੀ ਹੋਵੇ, ਅਤੇ ਆਪਣੀ ਮਾਤਾ ਨੂੰ ਤਾਂ ਇਸ 'ਤੇ ਕੋਈ ਸ਼ੰਕਾ ਕਰਨ ਦੀ ਜ਼ਰੂਰਤ ਨਹੀਂ ਹੈਗੀ। ਅਤੇ ਉਸਦਾ ਜਿਹੜਾ ਪਤੀ ਆ ਉਹ ਵੀ ਇਸ ਗੱਲ ਤੋਂ ਡਰਦਾ ਹੁੰਦਾ ਗਾ ਵੀ ਜਿਹੜੀ ਬੇਬੇ ਨੇ ਗੱਲ ਕਹਿ ਤੀ ਹੈ ਨਾ, ਉਹੀ ਆਪਾਂ ਨੂੰ ਪਾਰ ਲਾਉਣੀ ਪੈਣੀ ਆ। ਅਤੇ ਉਹਦਾ ਜਿਹੜਾ ਘਰ ਵਾਲਾ ਹੁੰਦਾ ਉਹ ਆਪਣੀ ਮਾਂ ਤੋਂ ਡਰਦਾ ਹੁੰਦਾ ਅਤੇ ਉਹ ਕਹਿੰਦਾ ਗਾ ਵੀ ਜਿਹੜੀ ਮਾਤਾ ਨੇ ਗੱਲ ਕਹਿ ਤੀ ਹੈ ਨਾ, ਉਹ ਆਪਾਂ ਨੂੰ ਉਹੀ ਕਰਨੀ ਪੈਣੀ ਆ। ਉਹ ਕਹਿੰਦੀ ਹੈ ਵੀ ਜੀ ਤੁਸੀਂ ਵੀ ਜੇ ਉਹਦਾ ਸਾਥ ਦਿਓਗੇ ਹੈ ਨਾ ਤਾਂ ਮੇਰਾ ਵੀ ਮਨੋਬਲ ਗਿਰ ਜਾਣਾ ਗਾ। ਉਹ ਕਹਿੰਦਾ ਚੱਲ ਕੋਈ ਗੱਲ ਨਹੀਂ, ਆਪਾਂ ਪਰਮਾਤਮਾ ਸਾਹਮਣੇ ਅਰਦਾਸ ਕਰਦੇ ਹਾਂ ਵੀ ਚੰਗਾ ਇੱਕ ਪੁੱਤ ਸਪੁੱਤਰ ਦੇ ਦੇ ਸਾਨੂੰ, ਤਾਂ ਕਿ ਆਪਣੀ ਮਾਤਾ ਵੀ ਖੁਸ਼ ਹੋ ਜਾਏ ਅਤੇ ਆਪਾਂ ਵੀ ਖੁਸ਼ ਹੋ ਜਾਈਏ ਅਤੇ ਆਪਾਂ ਨੂੰ ਕੁਛ ਕਰਨਾ ਵੀ ਨਾ ਪਵੇ। ਉਹ ਕੁੜੀ ਕੀ ਕਰਦੀ ਆ ਨਾ, ਚਲੋ ਫਿਰ ਵੀ ਉਹ ਇਹਨਾਂ ਦੀਆਂ ਗੱਲਾਂ 'ਚ ਆ ਕੇ ਆਪਣੇ ਮਾਤਾ ਪਿਤਾ ਨੂੰ ਕਹਿੰਦੀ ਆ, ਆਪਣੇ ਮਾਪਿਆਂ ਨੂੰ ਫੋਨ ਕਰਦੀ ਆ, ਪੇਕੇ ਫੋਨ ਕਰਦੀ ਆ ਵੀ ਮਾਤਾ ਐਂ ਕਰਕੇ ਹੈ ਨਾ ਵੀ ਆਹ ਗੱਲ ਆ ਗਈ। ਅਤੇ ਉਹ ਕੀ ਕਰਦੀ ਆ, ਉਹ ਕਿਸੇ ਲਾਗਲੇ ਪਿੰਡ ਦੇ ਕਿਸੇ ਡੇਰੇ ਦੇ ਵਿੱਚ ਚਲੀ ਜਾਂਦੀ ਆ, ਜਿੱਥੇ ਕਿ ਆਮ ਹੀ ਸਾਡੇ ਹੁਣ ਆਮ ਹੀ ਸੁਭਾਵਿਕ ਜਿਹਾ ਚੱਲਦਾ ਗਾ। ਉਹ ਇੱਕ ਚਲੀ ਜਾਂਦੀ ਹੈ ਵੀ ਬਾਬਾ ਜੀ ਐਂ ਕਰਕੇ ਆਹ ਗੱਲ ਆ ਗਈ ਵੀ ਮੇਰੀ ਜਿਹੜੀ ਕੁੜੀ ਆ ਉਹਦੀ ਸੱਸ ਬਹੁਤ ਕਹਿੰਦੀ ਹੈਗੀ ਵੀ ਸਾਡੇ ਘਰ ਸਪੁੱਤਰ ਪੈਦਾ ਹੋਵੇ ਅਤੇ ਸਪੁੱਤਰ ਹੀ ਪੈਦਾ ਨਾ ਹੋਵੇ, ਯਾਨੀ ਕੁੜੀ ਪੈਦਾ ਨਾ ਹੋਵੇ। ਉਹ ਕਹਿੰਦਾ, ਉਹ ਬਾਬਾ ਕਹਿੰਦਾ ਵੀ ਕੋਈ ਵੱਡੀ ਗੱਲ ਨਹੀਂ ਹੈਗੀ, ਵੀ ਆਹ ਲਓ ਦਵਾਈ ਤੁਸੀਂ ਅਤੇ ਉਹ ਇੱਕ ਸੁਭਾਵਿਕ ਜਿਹਾ ਸਮਾਂ ਦੱਸ ਦਿੰਦਾ, ਕੋਈ ਪੂਰਨਮਾਸੀ ਮੱਸਿਆ ਵਾਲੇ ਦਿਨ ਵੀ ਤੁਸੀਂ ਇਸ ਉਸ ਟਾਈਮ 'ਤੇ ਉਹਨੂੰ ਇਹ ਦਵਾਈ ਦੇਣੀ ਆ ਅਤੇ ਕੁੜੀ ਵਾਲੇ ਕੱਪੜੇ ਨਹੀਂ ਪਵਾਉਣੇ ਉਸ ਦਿਨ ਅਤੇ ਮੁੰਡੇ ਵਾਲੇ ਕੱਪੜੇ ਪਵਾਉਣੇ ਨੇ। ਉਹ ਕਹਿੰਦੇ ਚੱਲ ਬਾਬਾ ਜੀ, ਇਹ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ ਵੀ ਤੁਸੀਂ ਸਾਡਾ ਕੰਮ ਕਰ ਦਿਓ, ਵੀ ਅਸੀਂ ਤੁਹਾਨੂੰ ਜਿਹੜੀ ਸੇਵਾ ਤੁਸੀਂ ਕਹੋਗੇ ਅਸੀਂ ਤੁਹਾਡੀ ਸੇਵਾ ਕਰ ਦਾਂਗੇ। ਚਲੋ ਭਾਈ, ਉਹ ਉਹਨੂੰ ਕਹਿ ਦਿੰਦੀ ਹੈ ਵੀ ਚੱਲ ਮੈਂ ਤੁਹਾਨੂੰ ਸਮਾਨ ਦੇ ਕੇ ਜਾਊਂਗੀ ਹੈ ਨਾ, ਅਤੇ ਬਾਬੇ ਤੋਂ ਮੈਂ ਕੋਈ ਥੌਲਾ ਥੱਪਾ ਜਾਂ ਧਾਗਾ ਤਵੀਤ ਕਰਵਾਇਆ ਜਾਂ ਦਵਾਈ ਕਰਵਾਈ ਆ। ਉਹ ਉੱਥੇ ਚੱਲ ਜਾਂਦੀ ਆ ਉਹਦੀ ਆਪਣੀ ਬੇਟੀ ਕੋਲੇ ਅਤੇ ਉਸੇ ਵਿਧੀ ਵਿਧਾਨ ਦੇ ਰਾਹੀਂ ਉਹ ਜਿਹੜਾ ਬਾਬੇ ਨੇ ਕੰਮ ਕਿਹਾ ਹੁੰਦਾ, ਉਹ ਬਾਬੇ ਦਾ ਕੰਮ ਵੀ ਕਰ ਲੈਂਦੇ ਨੇ। ਅਤੇ ਜਦੋਂ ਥੋੜ੍ਹਾ ਸਮਾਂ ਪਾ ਕੇ ਉਹਦੀ ਜਿਹੜੀ ਸੱਸ ਹੁੰਦੀ ਆ, ਉਹ ਕੁੜੀ ਨੂੰ ਕਹਿੰਦੀ ਆ ਕਿ ਵੀ ਹੈ ਨਾ ਵੀ ਤੂੰ ਤੇਰਾ ਪੈਰ ਭਾਰੀ ਆ, ਵੀ ਚੱਲ ਆਪਾਂ ਡਾਕਟਰ ਕੋਲੇ ਸਲਾਹ ਲੈ ਆਈਏ ਵੀ ਡ ਬੱਚਾ ਕਿਵੇਂ ਆ, ਠੀਕ ਆ ਠਾਕ ਆ ਹੈ ਨਾ, ਕਿਵੇਂ ਆ। ਅਤੇ ਉਹ ਨਾ ਡਾਕਟਰ ਕੋਲੇ ਲੈ ਜਾਂਦੀ ਆ ਉਹਨੂੰ ਅਤੇ ਡਾਕਟਰ ਕੋਲੇ ਜਦੋਂ ਹੀ ਲੈ ਕੇ ਜਾਂਦੀ ਆ ਤਾਂ ਡਾਕਟਰ ਉਹਨੂੰ ਕਹਿੰਦਾ ਗਾ ਵੀ ਤੁਸੀਂ ਬੀਬਾ ਤੁਸੀਂ ਅੰਦਰ ਜਾਓ ਹੈ ਨਾ, ਵੀ ਜਿਹੜੀਆਂ ਨਰਸਾਂ ਨੇਗੀਆਂ ਉਹ ਤੁਹਾਡਾ ਟੈਸਟ ਕਰਨਗੀਆਂ। ਅਤੇ ਉਹ ਜਦੋਂ ਟੈਸਟ ਕਰਨ ਅੰਦਰ ਲੈ ਕੇ ਜਾਂਦੇ ਨੇ ਹੈ ਨਾ, ਤਾਂ ਅੰਦਰੋਂ ਜਿਹੜੀਆਂ ਨਰਸਾਂ ਨੇਗੀਆਂ ਉਹ ਉਹਨਾਂ ਨੂੰ ਡਾਕਟਰ ਨੂੰ ਸਲਾਹ ਦਿੰਦੀਆਂ ਨੇਗੀਆਂ ਹੈ ਨਾ ਵੀ ਆਹ ਕੰਮ ਕਰਨਾ ਪੈਣਾ ਗਾ, ਵੀ ਉਹਨੂੰ ਦੱਸ ਦਿੰਦੇ ਨੇ ਵੀ ਕੀ ਕੰਮ ਕਰਨਾ ਕੀ ਨਹੀਂ ਕਰਨਾ। ਡਾਕਟਰ ਨੇ ਪਹਿਲਾਂ ਉਹਨੂੰ ਸਲਾਹ ਦਿੱਤੀ ਹੁੰਦੀ ਆ। ਅਤੇ ਜਦੋਂ ਉਹ ਦਵਾਈ ਲੈ ਕੇ ਉੱਥੋਂ ਵਾਪਸ ਆਉਂਦੀ ਹੈਗੀ ਕੁੜੀ, ਅਤੇ ਘਰੇ ਆ ਕੇ ਉਹਨੂੰ ਜ਼ੋਰ ਪੀੜ ਦੀਆਂ ਦਰਦਾਂ ਸ਼ੁਰੂ ਹੋ ਜਾਂਦੀਆਂ ਨੇਗੀਆਂ। ਅਤੇ ਕੁਝ ਦਿਨ ਪਾ ਕੇ ਜਦੋਂ ਨਾ ਉਹਦਾ ਇਹੀ ਹਾਲ ਚੱਲਦਾ ਗਾ ਤਾਂ ਉਹਨੂੰ ਆਪਣਾ ਪੇਟ ਨਾ ਖਾਲੀ ਖਾਲੀ ਲੱਗਣ ਲੱਗ ਜਾਂਦਾ ਗਾ ਅਤੇ ਉਹ ਇਸੇ ਗੱਲ ਨੂੰ ਆਪਣੀ ਮਾਤਾ ਦੇ ਨਾਲ ਸਾਂਝਾ ਕਰਦੀ ਆ। ਉਹ ਕਹਿੰਦੀ ਬੇਬੇ ਵੀ ਐਂ ਕਰਕੇ ਹੈ ਨਾ ਵੀ ਆਹ ਗੱਲ ਹੋ ਗਈ ਵੀ ਮੈਂ ਡਾਕਟਰ ਕੋਲ ਗਈ ਸੀ ਅਤੇ ਹੁਣ ਮੈਨੂੰ ਐਂ ਲੱਗਦਾ ਵੀ ਮੇਰੇ ਪੇਟ 'ਚ ਕੋਈ ਗੜਬੜ ਆ ਗਈ ਅਤੇ ਕਿਉਂ ਨਾ ਆਪਾਂ ਕੋਈ ਚੈੱਕਅਪ ਕਰਵਾ ਲਈਏ। ਉਹ ਕਹਿੰਦੀ ਨਾ ਨਾ, ਐਂ ਨਹੀਂ ਕੁਛ ਹੁੰਦਾ, ਕੋਈ ਗੱਲ ਨਹੀਂ, ਵੀ ਹੋ ਜਾਂਦਾ ਕਈ ਵਾਰੀ ਕੋਈ ਦਰਦ ਹੋਣ ਕਰਕੇ ਜਾਂ ਕੋਈ ਹੋਰ ਪ੍ਰੋਬਲਮ ਹੋਣ ਕਰਕੇ ਵੀ ਐਵੇਂ ਹੋ ਜਾਂਦਾ ਗਾ। ਚੱਲ ਉਹ ਜ਼ਿਆਦਾ ਗੌਰ ਨਹੀਂ ਕਰਦੇ। ਅਤੇ ਜਦੋਂ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਪਾ ਕੇ ਜਦੋਂ ਉਹਨੂੰ ਮਹੀਨਾ ਆਉਣਾ ਸਟਾਰਟ ਹੋ ਜਾਂਦਾ ਕੁੜੀ ਨੂੰ, ਤਾਂ ਫਿਰ ਉਹਨੂੰ ਸ਼ੰਕਾ ਹੋ ਜਾਂਦੀ ਹੈ ਵੀ ਇਹ ਮੇਰੀ ਸੱਸ ਨੇ ਕੁਛ ਕੀਤਾ ਗਾ। ਅਤੇ ਉਹ ਕੀ ਕਰਦੇ ਆ ਨਾ, ਉਹ ਆਪਣੀ ਮਾਤਾ ਨੂੰ ਬੁਲਾਉਂਦੀ ਹੈ ਜਦੋਂ ਉਹ ਜ਼ਿਆਦਾ ਬਿਮਾਰ ਰਹਿਣ ਲੱਗ ਜਾਂਦੀ ਹੈਗੀ ਅਤੇ ਉਹਦੀ ਸੱਸ ਵੀ ਉਹ ਇਹੋ ਜਿਹੀ ਹੁੰਦੀ ਹੈ ਹੈ ਨਾ, ਅਤੇ ਉਹ ਉਹਨੂੰ ਕਹਿੰਦੀ ਹੈਗੀ ਵੀ ਤੂੰ ਕੰਮ ਵੀ ਕਰ ਹੈ ਨਾ। ਉਹ ਕਹਿੰਦੀ ਵੀ ਮਾਤਾ ਮੈਂ ਬਿਮਾਰ ਆ ਹੈ ਨਾ ਅਤੇ ਵੀ ਮੈਂ ਕੰਮ ਨਹੀਂ ਕਰ ਸਕਦੀ। ਉਹ ਕਹਿੰਦੀ ਜੇ ਤੂੰ ਕੰਮ ਨਹੀਂ ਕਰ ਸਕਦੀ ਫਿਰ ਆਪਣੀ ਮਾਤਾ ਨੂੰ ਸੱਦ ਲਾ। ਅਤੇ ਉਹਦੀ ਮਾਤਾ ਆ ਜਾਂਦੀ ਹੈ, ਉਹ ਕੰਮ ਵੀ ਬਹੁਤ ਕਰਦੀ ਹੈ ਹੈ ਨਾ। ਅਤੇ ਕੰਮ ਕਰਦੇ ਕਰਦੇ ਉਹ ਉਹਦੀ ਮਾਤਾ ਕਹਿੰਦੀ ਹੈ, ਇੱਕ ਦਿਨ ਉਹ ਨਾ ਚਾਹ ਬਣਾ ਰਹੀ ਸੀ ਉਹਦੀ ਜਿਹੜੀ ਕੁੜੀ ਦੀ ਮਾਤਾ ਹੁੰਦੀ ਆ, ਅਤੇ ਜਿਹੜੀ ਬਾਹਰ ਉਹਦੀ ਸੱਸ ਹੁੰਦੀ ਆ ਉਹ ਡਾਕਟਰ ਨਾਲ ਗੱਲ ਕਰ ਰਹੀ ਹੁੰਦੀ ਆ। ਉਹ ਡਾਕਟਰ ਨਾਲ ਗੱਲ ਕਰਦਿਆਂ ਹੋਏ ਕਹਿੰਦੀ ਹੈ ਕਿ ਵੀ ਵੀ ਤੁਸੀਂ ਚੰਗਾ ਕੀਤਾ, ਮੇਰਾ ਤੁਸੀਂ ਕੰਮ ਕਰਤਾ, ਨਹੀਂ ਫਿਰ ਸਾਡੇ ਘਰ ਕੋਈ ਕਲੰਕੀ ਜਾਮਾ ਪੈਣਾ ਸੀਗਾ। ਅਤੇ ਉਹਦੀ ਜਿਹੜੀ ਮਾਂ ਗੀ ਉਹ ਗੱਲਾਂ ਸੁਣ ਰਹੀ ਹੁੰਦੀ ਆ। ਉਹ ਉਹਨੂੰ ਕਹਿੰਦੀ ਆ, ਜਿਹੜੀ ਉਹਦੀ ਸੱਸ ਆ ਗਈ, ਉਹ ਉਹਨੂੰ ਕਹਿੰਦੀ ਆ ਕਿ ਵੀ ਡਾਕਟਰ ਸਾਹਿਬ ਜਿਹੜੇ ਤੁਹਾਨੂੰ ਪੈਸੇ ਆ ਉਹ ਮੈਂ ਤੁਹਾਨੂੰ ਦੁਕਾਨ 'ਤੇ ਆ ਕੇ ਦੇ ਕੇ ਜਾਵਾਂ ਜਾਂ ਤੁਹਾਨੂੰ ਮੈਂ ਗੂਗਲ ਪੇ ਜਾਂ ਫੋਨਪੇ ਜਾਂ ਪੇਟੀਐਮ ਵਗੈਰਾ ਕਰਦਾ। ਉਹ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਮੈਨੂੰ ਗੂਗਲ ਪੇ ਕਰ ਦਿਓ। ਅਤੇ ਉਹ ਚਲੋ ਉਹਨੂੰ ਪੈਸੇ ਪੇਮੈਂਟ ਕਰ ਦਿੰਦੀ ਹੈਗੀ। ਅਤੇ ਜਦੋਂ ਹੀ ਉਹ ਫੋਨ ਕੱਟ ਕੇ ਅੰਦਰ ਆਉਂਦੀ ਆ ਤਾਂ ਉਹ ਕੁੜੀ ਨੂੰ ਕਹਿੰਦੀ ਹੈਗੀ ਆਪਣੀ ਨੂੰਹ ਨੂੰ ਵੀ ਮੈਨੂੰ ਕੋਈ ਕੰਮ ਹੈਗਾ ਅਤੇ ਮੈਂ ਲਾਗਲੇ ਪਿੰਡ ਜਾ ਕੇ ਆਉਣੀ ਆ, ਅਤੇ ਤੂੰ ਆਪਣਾ ਧਿਆਨ ਰੱਖੀ, ਨਾਲੇ ਕੋਈ ਆਉਣ ਜਾਣ ਦੀ ਵੀ ਖਬਰਸਾਰ ਰੱਖਿਆ ਕਰ ਵੀ ਕਿਹੜਾ ਆਉਂਦਾ ਕਿਹੜਾ ਨਹੀਂ ਆਉਂਦਾ। ਚਲੋ ਉਹ ਨਾ ਬਾਹਰ ਚਲੀ ਜਾਂਦੀ ਆ। ਜਦੋਂ ਉਹਦੀ ਮਾਤਾ ਚਾਹ ਲੈ ਕੇ ਆਪਣੀ ਕੁੜੀ ਕੋਲ ਜਾਂਦੀ ਹੈ ਹੈ ਨਾ, ਤਾਂ ਉਹਨੂੰ ਕਹਿੰਦੀ ਹੈ ਵੀ ਆਹ ਗੱਲ ਮੈਂ ਤੇਰੀ ਸੱਸ ਤੋਂ ਸੁਣੀ ਆ, ਵੀ ਮੈਨੂੰ ਸ਼ੰਕਾ ਜਿਹਾ ਲੱਗਦਾ ਵੀ ਇਹਨੇ ਹੀ ਕੁਛ ਕੀਤਾ ਗਾ।
ਉਹ ਕਹਿੰਦੀ ਵੀ ਇਹ ਕਿਸੇ ਡਾਕਟਰ ਦੀ ਗੱਲ ਕਰ ਰਹੀ ਸੀਗੀ। ਉਹ ਹੁਣ ਕੁੜੀ ਸੁਭਾਵਿਕ ਹੀ ਆ ਕਿ ਉਹ ਕੁੜੀ ਨੂੰ ਲੈ ਕੇ ਗਈ ਸੀ ਉਹ ਡਾਕਟਰ ਕੋਲੇ, ਉਹਨੂੰ ਪਤਾ ਹੀ ਸੀਗਾ ਵੀ ਕਿਹੜਾ ਡਾਕਟਰ ਆ, ਹੈ ਨਾ। ਅਤੇ ਉਹ ਕੀ ਕਰਦੇ ਹੈਗੇ, ਉਹ ਨਾ ਇੱਕ ਕਿਸੇ ਵਿਧੀ ਵਿਧਾਨ ਦੇ ਰਾਹੀਂ ਨਾ ਉਹਦੇ ਡਾਕਟਰ ਕੋਲੇ ਜਾਂਦੇ ਨੇਗੇ। ਉਹ ਡਾਕਟਰ ਕੋਲੇ ਜਦੋਂ ਹੀ ਜਾਂਦੇ ਨੇਗੇ ਅਤੇ ਉਹਨੂੰ ਪੁੱਛਦੇ ਨੇਗੇ ਵੀ ਵੀ ਮੈਂ ਤੁਹਾਡੇ ਕੋਲੇ ਜੀ ਡਾਕਟਰ ਸਾਹਿਬ ਇੰਨੇ ਟਾਈਮ 'ਤੇ ਆਈ ਸੀਗੀ, ਮੇਰੀ ਸੱਸ ਦੇ ਨਾਲ ਆਈ ਸੀ ਅਤੇ ਮੇਰਾ ਪਤੀ ਵੀ ਉਦੋਂ ਨਾਲ ਸੀਗਾ, ਅਤੇ ਉਦੋਂ ਮੈਂ ਦਵਾਈ ਲੈਣ ਆਈ ਸੀਗੀ ਵੀ ਬੱਚੇ ਦਾ ਅਲਟਰਾਸਾਊਂਡ ਕਰਵਾਉਣ, ਵੀ ਬੱਚੇ ਦੀ ਹਾਲਤ ਕਿਵੇਂ ਆ, ਹੈ ਨਾ, ਬੱਚਾ ਠੀਕ ਠਾਕ ਆ ਜਾਂ ਬੱਚੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ। ਉਹ ਕਹਿੰਦਾ ਵੀ ਹਾਂ, ਤੁਸੀਂ ਮੇਰੇ ਕੋਲੇ ਆਏ ਸੀਗੇ ਅਤੇ ਉਸ ਟਾਈਮ 'ਤੇ ਤੁਹਾਡਾ ਬੱਚਾ ਬਿਲਕੁਲ ਠੀਕ ਸੀਗਾ। ਅਤੇ ਉਹ ਫਿਰ ਜਦੋਂ ਉਹ ਕਹਿੰਦੀ ਹੈ ਕਿ ਵੀ ਤੁਸੀਂ ਸਹੀ ਸਹੀ ਦੱਸੋ ਜੀ, ਤੁਸੀਂ ਜਿਹੜੇ ਪੈਸੇ ਲੈਣੇ ਆ, ਜਿਹੜੇ ਤੁਸੀਂ ਕਿਸੇ ਤੋਂ ਵੀ ਪੈਸੇ ਲਏ ਨੇ, ਅਸੀਂ ਤੁਹਾਨੂੰ ਉਹਦੇ ਤੋਂ ਦੁੱਗਣੇ ਪੈਸੇ ਦੇ ਦਾਂਗੇ। ਉਹ ਕਹਿੰਦਾ ਵੀ ਐਡੀ ਵੱਡੀ ਗੱਲ ਨਹੀਂ ਹੈਗੀ ਕੋਈ, ਵੀ ਗੱਲ ਛੋਟੀ ਵੀ ਸੀਗੀ। ਉਹ ਕਹਿੰਦੀ ਵੀ ਦੱਸੋ ਕੀ ਗੱਲ ਸੀਗੀ। ਉਹ ਕਹਿੰਦਾ ਵੀ ਤੁਹਾਡੀ ਸੱਸ ਆਪਣਾ ਤੁਹਾਡੇ ਪੇਟ ਵਿੱਚ ਜਿਹੜਾ ਪਲ ਰਿਹਾ ਬੱਚਾ ਗਾ, ਉਹਦਾ ਚੈੱਕਅਪ ਕਰਵਾਉਣ ਆਈ ਸੀਗੀ ਵੀ ਤੁਹਾਡੇ ਪੇਟ ਵਿੱਚ ਜਿਹੜਾ ਪਲ ਰਿਹਾ ਬੱਚਾ ਗਾ, ਉਹ ਕੁੜੀ ਆ ਜਾਂ ਮੁੰਡਾ ਗਾ। ਅਸੀਂ ਉਹਨਾਂ ਨੂੰ ਰਿਪੋਰਟ ਬਣਾ ਕੇ ਦਿੱਤੀ ਵੀ ਤੁਹਾਡੀ ਨੂੰਹ ਦੇ ਪੇਟ ਵਿੱਚ ਜਿਹੜਾ ਬੱਚਾ ਪਲ ਰਿਹਾ ਹੈਗਾ, ਉਹ ਇੱਕ ਕੁੜੀ ਆ, ਅਤੇ ਤੁਹਾਡੀ ਜਿਹੜੀ ਸੱਸ ਆ ਗਈ, ਉਹਨਾਂ ਨੇ ਫਿਰ ਕਿਹਾ ਕਿ ਵੀ ਇਸ ਨੂੰ ਇਹ ਸਾਨੂੰ ਕੁੜੀ ਨਹੀਂ ਚਾਹੀਦੀ, ਸਾਨੂੰ ਤਾਂ ਮੁੰਡਾ ਚਾਹੀਦਾ। ਅਤੇ ਉਹ ਕਹਿੰਦਾ ਵੀ ਫਿਰ ਅਸੀਂ ਉਹ ਜਿਹੜਾ ਬੱਚਾ ਗਾ ਉਹ ਤੁਹਾਡਾ ਗਿਰਾ ਤਾ। ਉਹ ਕਹਿੰਦੀ ਫਿਰ ਇਹ ਤਾਂ ਤੁਸੀਂ ਬਹੁਤ ਗਲਤ ਕੀਤਾ। ਜਿਹੜੀ ਅਗਲੀ ਗੱਲ ਹੁੰਦੀ ਆ ਡਾਕਟਰ ਦੀ, ਉਹਨੂੰ ਸੁਣ ਕੇ ਤਾਂ ਸਾਰੇ ਜਾਣੇ ਹੈਰਾਨ ਹੀ ਰਹਿ ਜਾਂਦੇ ਨੇ। ਹੈਗਾ ਵੀ ਜਿਹੜਾ ਤੁਹਾਡੇ ਪੇਟ ਵਿੱਚ ਪਲ ਰਿਹਾ ਬੱਚਾ ਸੀ ਨਾ, ਉਹ ਇੱਕ ਬੇਟਾ ਸੀਗਾ, ਜਾਣੀ ਇੱਕ ਮੁੰਡਾ ਸੀਗਾ, ਕੁੜੀ ਨਹੀਂ ਸੀ ਹੈਗੀ। ਉਹ ਕੁੜੀ ਕਹਿੰਦੀ ਵੀ ਜਦੋਂ ਫਿਰ ਮੇਰੀ ਸੱਸ ਦੀ ਮਨੋਕਾਮਨਾ ਪੂਰੀ ਹੋ ਹੀ ਰਹੀ ਸੀ ਅਤੇ ਫਿਰ ਤੁਸੀਂ ਉਹ ਮੁੰਡੇ ਨੂੰ ਮਾਰ ਕਿਉਂ ਦਿੱਤਾ? ਉਹ ਕਹਿੰਦਾ ਵੀ ਇਹ ਥੋੜ੍ਹੀ ਆ ਲਾਜ਼ਮੀ ਹੈਗਾ ਵੀ ਜੇ ਤੇਰੀ ਸੱਸ ਕਪਟੀ ਹੋ ਸਕਦੀ ਹੈ ਵੀ ਡਾਕਟਰ ਕਪਟੀ ਨਹੀਂ ਹੋ ਸਕਦਾ। ਉਹ ਕਹਿੰਦੀ ਮੈਂ ਸਮਝੀ ਨਹੀਂ ਗੱਲ। ਉਹ ਕਹਿੰਦਾ ਵੀ ਜੇ ਅਸੀਂ ਪੂਰੇ ਮਹੀਨੇ ਵਿੱਚ ਕੰਮ ਕਰੀਏ ਤਾਂ ਸਾਨੂੰ ਉਨੇ ਪੈਸੇ ਬਣਨਗੇ, ਅਤੇ ਅਸੀਂ ਇੱਕ ਰਿਪੋਰਟ ਨੂੰ ਗਲਤ ਠਹਿਰਾ ਕੇ ਅਸੀਂ ਜਿੰਨੇ ਪੈਸੇ ਤੇਰੀ ਸੱਸ ਦੇ ਕੇ ਗਈ ਆ, ਉਨੇ ਅਸੀਂ ਇੱਕ ਦਿਨ 'ਚ ਕਮਾ ਲਏ। ਉਹ ਜਦੋਂ ਇਹ ਗੱਲ ਸੁਣਦੀ ਹੈਗੀ ਅਤੇ ਉਹ ਬਹੁਤ ਨਿੱਘੇ ਵਿਚਾਰਾਂ ਦੀ ਹੁੰਦੀ ਹੈ ਕੁੜੀ। ਉਹ ਕਹਿੰਦੀ ਆ ਕਿ ਅੱਛਾ, ਬਹੁਤ ਗਲਤ ਕੰਮ ਕੀਤਾ ਫਿਰ ਤਾਂ ਤੁਸੀਂ ਇਹ। ਦਰਅਸਲ ਜਦੋਂ ਇਹ ਗੱਲ ਕਰਦੀ ਆ ਉਹ ਕੁੜੀ ਉਹਦੇ ਨਾਲ ਆ, ਤਾਂ ਉਹ ਨਾ ਆਪਣੇ ਕਮੀਜ਼ 'ਤੇ ਨਾ ਕੈਮਰਾ ਸੈੱਟ ਕਰਕੇ ਲੈ ਕੇ ਆਈ ਹੁੰਦੀ ਆ ਅਤੇ ਉਹਦੀ ਸਾਰੀ ਵੀਡੀਓ ਬਣ ਜਾਂਦੀ ਹੈਗੀ, ਅਤੇ ਉਹ ਡਾਕਟਰ ਨੂੰ ਕਹਿੰਦੀ ਆ ਵੀ ਤੁਹਾਡੀਆਂ ਜਿੰਨੀਆਂ ਗੱਲਾਂ ਬਾਤਾਂ ਮੇਰੇ ਨਾਲ ਹੋਈਆਂ ਨੇ, ਜਿੰਨੀਆਂ ਤੁਸੀਂ ਮੇਰੀ ਸੱਸ ਬਾਰੇ ਬੋਲੀਆਂ ਨੇਗੀਆਂ, ਉਹ ਸਾਰੀਆਂ ਰਿਕਾਰਡ ਹੋ ਗਈਆਂ ਨੇਗੀਆਂ। ਅਤੇ ਉਹਦੀ ਜਿਹੜੀ ਮਾਂ ਗੀ, ਉਹ ਪੁਲਿਸ ਨੂੰ ਫੋਨ ਕਰਦੀ ਆ ਅਤੇ ਪੁਲਿਸ ਉਹਨਾਂ ਦੇ ਡਾਕਟਰ ਦੀ ਦੁਕਾਨ 'ਤੇ ਆ ਜਾਂਦੀ ਹੈਗੀ। ਡਾਕਟਰ ਦੀ ਦੁਕਾਨ 'ਤੇ ਜਦੋਂ ਹੀ ਆਉਂਦੀ ਆ ਅਤੇ ਉਹ ਪਹਿਲਾਂ ਤਾਂ ਡਾਕਟਰ ਨੂੰ ਗ੍ਰਿਫਤਾਰ ਕਰਦੇ ਨੇ, ਫਿਰ ਡਾਕਟਰ ਦੇ ਬਿਆਨਾਂ ਦੇ ਆਧਾਰ 'ਤੇ ਫਿਰ ਉਹਦੀ ਸੱਸ ਨੂੰ ਕਾਬੂ ਕੀਤਾ ਜਾਂਦਾ ਹੈ।
ਇਸ ਕਹਾਣੀ ਦਾ ਅੰਤ ਜਦੋਂ ਹੀ ਆਉਂਦਾ ਗਾ, ਜਦੋਂ ਉਹਦੀ ਸੱਸ ਉਹਦੀ ਨੂੰਹ ਨੂੰ ਮਿਲਦੀ ਆ, ਜਦੋਂ ਨੂੰਹ ਦਾ ਮੁਲਾਕਾਤ ਨੂੰਹ ਦੀ ਮੁਲਾਕਾਤ ਹੁੰਦੀ ਆ ਉਹਦੀ ਸੱਸ ਦੇ ਨਾਲ, ਉਹ ਕਹਿੰਦੀ ਆ ਵੀ ਤੂੰ ਐਡਾ ਵੱਡਾ ਗੁਨਾਹ ਕੀਤਾ, ਜੇ ਤੇਰੀ ਮਾਂ ਨੇ ਜਦੋਂ ਤੂੰ ਜਨਮ ਲੈਣਾ ਸੀਗਾ ਤੇਰੀ ਮਾਂ ਨੇ ਵੀ ਐਵੇਂ ਇਹੀ ਸੋਚਿਆ ਹੁੰਦਾ ਤਾਂ ਸ਼ਾਇਦ ਤੂੰ ਵੀ ਨਾ ਇਸ ਦੁਨੀਆ 'ਤੇ ਆਉਂਦੀ। ਮੇਰੀ ਮਾਂ ਨੇ ਅਜਿਹਾ ਸੋਚਿਆ ਹੁੰਦਾ ਵੀ ਇਹ ਚੈੱਕਅਪ ਕਰਵਾਉਣ 'ਤੇ ਤੁਲੀ ਹੁੰਦੀ ਤਾਂ ਹੋ ਸਕਦਾ ਮੈਂ ਵੀ ਨਾ ਪੈਦਾ ਹੁੰਦੀ। ਅਤੇ ਤੈਨੂੰ ਇਹ ਕੰਮ ਕਰਨ ਦੇ ਲਈ ਬਹੁਤ ਵੱਡਾ ਗੁਨਾਹ ਕੀਤਾ ਤੂੰ, ਕਿਉਂਕਿ ਤੇਰੇ ਤੇਰੀ ਮਨਸਾ ਨੇ ਤੇਰੀ ਜਿਹੜੀ ਮਨਸਾ ਪੂਰੀ ਹੋ ਵੀ ਰਹੀ ਸੀ ਇੱਕ ਮੁੰਡੇ ਨੂੰ ਲੈ ਕੇ, ਉਹਨੂੰ ਵੀ ਤੂੰ ਉਹਦਾ ਵੀ ਤੂੰ ਸੱਤਿਆਨਾਸ਼ ਕਰਤਾ। ਸੋ ਇਸ ਕਹਾਣੀ ਤੋਂ ਸਾਨੂੰ ਇੱਕ ਸਿੱਖ ਜ਼ਰੂਰ ਮਿਲਦੀ ਹੈਗੀ ਕਿ ਜ਼ਰੂਰੀ ਨਹੀਂ ਕਿ ਤੁਹਾਨੂੰ ਜੇ ਤੁਹਾਡਾ ਮਨ ਕਪਟੀ ਆ ਕਿ ਤੁਹਾਨੂੰ ਸਾਰੇ ਲੋਕ ਹੀ ਚੰਗੇ ਮਿਲਣ, ਅਤੇ ਹੋ ਸਕਦਾ ਤੁਹਾਨੂੰ ਜਿਸ ਹਿਸਾਬ ਦੇ ਲੋਕ ਤੁਸੀਂ ਹੋ, ਜਿਸ ਸੋਚ ਨੂੰ ਲੈ ਕੇ ਤੁਸੀਂ ਕੰਮ ਕਰਦੇ ਹੋ, ਅਤੇ ਹੋ ਸਕਦਾ ਤੁਹਾਨੂੰ ਉਸੇ ਸੋਚ ਦੇ ਬੰਦੇ ਵੀ ਮਿਲਣ। ਨਾਲੇ ਜਿਹੜੀਆਂ ਗੱਲਾਂ ਇਸ ਕਹਾਣੀ ਦੇ ਵਿੱਚ ਨੇਗੀਆਂ ਵੀ ਕੁੜੀ ਜਾਂ ਮੁੰਡਾ ਹੋਣਾ ਇਹ ਸੱਚੇ ਪਾਤਸ਼ਾਹ ਦੀ ਦੇਣ ਆ, ਇਹ ਕਿਸੇ ਦੇ ਹੱਥ ਵੱਸ ਨਹੀਂ ਹੈਗਾ ਵੀ ਇਹ ਵੀ ਮੁੰਡਾ ਹੀ ਹੋਣਾ ਜਾਂ ਕੁੜੀ ਹੋਣੀ ਆ, ਹੈ ਨਾ। ਅਜਿਹੇ ਬੰਦੇ ਵੀ ਹੈਗੇ ਨੇ, ਅਜਿਹੇ ਪਰਿਵਾਰ ਵੀ ਹੈਗੇ ਨੇ ਜਿਹੜੇ ਕੁੜੀਆਂ ਨੂੰ ਤਰਸਦੇ ਨੇ। ਅਜਿਹੇ ਬੰਦੇ ਨੇ ਜਿਹੜੇ ਕਿਸੇ ਪ੍ਰਚਾਰਕ ਨੂੰ ਇਹ ਤਾਂ ਸਵਾਲ ਕਰ ਦਿੰਦੇ ਨੇ ਕਿ ਸਾਨੂੰ ਮੀਟ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ, ਪਰ ਪੇਟ ਦੇ ਵਿੱਚ ਕਿੰਨੀਆਂ ਕੁੜੀਆਂ ਦਾ ਚੈੱਕਅਪ ਕਰਵਾ ਕੇ ਮਰਵਾ ਦਿੰਦੇ ਨੇ, ਇਹਨਾਂ ਵੱਲ ਕਦੇ ਗੌਰ ਨਹੀਂ ਕਰਦੇ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਆਪਣੇ ਕੀਮਤੀ ਜਿਹੇ ਵਿਚਾਰ ਜ਼ਰੂਰ ਦਿਓ। ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਹੋਰ ਵੀ ਇਸ ਤੋਂ ਵਧੀਆ ਵਧੀਆ ਕਹਾਣੀਆਂ ਮੈਂ ਤੁਹਾਡੇ ਲਈ ਲੈ ਕੇ ਆਉਂਦਾ ਰਹਾਂਗਾ ਅਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਜੇ ਤੁਸੀਂ ਇਸ ਕਹਾਣੀ ਨੂੰ YouTube 'ਤੇ ਸੁਣ ਰਹੇ ਹੋ ਤਾਂ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।